جيڪي نچي نچي هلي ڪار ڪي نچي جڪي نچي هلي মোনি মেনন সিতে মেন মেন সিতে ਤੈਨੂੰ ਆਦੇਂ ਮੂਰੇ ਉਸ ਪਾਰ ਨਾ ਮਹੇਸਤਾਂ ਲਗੀਆਂ ਕਿਸੇ ਨੂੰ ਕੀ ਇੰਨਾ ਨੂੰ ਕੀ ਪਤਾ ਕੀੜੂਡੇ ਕਿਵੇਂ ਬਣਾਈ ਜੇ ਤੈਨਾਂ ਨੂੰ ਤਾਂ ਵਾਸੂ ਪਤਾ ਪੀਜ਼ਾ ਕਿਵੇਂ ਖਾਈਦਾ ਕਿਸੇ ਨੂੰ ਵੀ ਪਤਾ ਚੋਈ ਵੀ ਲਵੇ ਹੀ ਕਿਵੇਂ ਕਿਸੇ ਨੂੰ ਕੀ ਪਤਾ ਸੁਆਦ ਸਜਰੀ ਮਗਾਈ ਦਾ ਸੋਣ ਦੇ ਮਹੀਨੇ ਮੁਟਿਆਰਾਂ ਤੋਂ ਨਾ ਪਟਦੀਆਂ ਅੱਸੂ ਦੇ ਮਹੀਨੇ ਸੁਣ ਕਿਹੜੇ ਕਾਈਦਾ ਆਓ ਸਾਓ ਜੱਪੀ ਪਾਈਏ ਜੰਦੇ ਸਮੇ ਨੂੰ ਐਵੇਂ ਰੱਖੋ ਵਿਰਸਾ ਨਹੀਂ ਗਵਾਈਦਾ ਜਗ ਦਾ ਵਿਰਸਾ ਬਹੁਤ ਕੀਮਤੀ ਵਿਰਸਾ ਆ ਥਾਪਾ ਇਸ ਨੂੰ ਸੰਭਾਲ ਕੇ ਰੱਖਿਓ ਮੈਂ ਮਹਿੰਦਰਜੀਤ ਕਾਲ ਮੁਹੇਦਾ ਸਰਪੰਚ ਖੇਤਰਾ ਨੂੰ ਸਟੇਜ ਤੇ ਆ ਕੇ ਆਉਣੀ ਇੱਕ ਇੰਟਰੋ ਦੇ ਇੱਕ ਬੋਲੀ ਗਾਣ ਜਿਹਦੇ ਵਿੱਚ ਆਪਣੇ ਗੈਸਟ ਦੇਖਣਗੇ ਇਹ ਉਹਨਾਂ ਨੂੰ ਇਸ ਪਰਮਮੈਂਟਸ ਦੇ ਵਿੱਚ ਕੀ ਕੀ ਉਹਨਾਂ ਨੇ ਪਸੰਦ ਆਇਆ ਤੇ ਉਹਨਾਂ ਨੇ ਉਸ ਦੌਰਾਨ ਉਹਨਾਂ ਨੂੰ ਮਿਸਤੀਚ ਚੁਣਿਆ ਜਾਵੇਗਾ ਪਲੀਜ਼ ਸਾਰੇ ਜੋਗਾ ਤਾਂ ਇਹ ਨਾਲ ਹੁਣ ਸਵਾਗਤ ਕਰੋ ਕਿ ਸਭ ਤੋਂ ਪਹਿਲਾਂ ਬੋਲੀ ਕੌਣ ਪਾਏਗਾ ਤੇ ਜੋ ਮਾਰਦਾ ਕਪਾਣੇ ਨੂੰ ਸੇਣੀ ਤੇ ਰਾਮਾ ਕਾ ਕੁਝ ਕਹਿ ਕੇ ਅੰਦਰ ਵੜ ਗਿਆ ਸਸ ਸੇਣੀ ਤੇ ਰਾਮਾ ਕਹਿ ਕੇ ਅੰਦਰ ਵੜ ਗਿਆ ਸਸ ਸੇਣੀ ਤੇ ਰਾਮਾ ਕਹਿ ਰੋਸਾ ਤੀ ਤਾਰਾ ਮਨਾ ਆਪਣੀ ਤਾਰੋ ਅੱਛਾ ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ ਅੱਛਾ ਉੱਥੇ ਉਹਦੀ ਕੁੜੀ ਕਹਿੰਦੀ ਬੀਬੀ ਨੇ ਲੱਡੂ ਖਾਣਾ ਹੈ ਅੱਛਾ ਤਾਰੋ ਕਹਿੰਦੀ ਲੱਡੂ ਵੀ ਖਾਣ ਦੀ ਚੀਜ਼ ਹੈ ਤੁਰਸ ਗੁਲਾ ਖਾਣਾ ਹੈ ਬਰਫੀ ਖਾਣਾ ਉਹਦੀ ਕੋਰੀ ਕਹਿੰਦੀ ਨਾ ਬੀਬੀ ਮੈਂ ਤਾਂ ਲੱਡੂ ਖਾਣਾ ਹੈ ਅੱਛਾ ਫੇਕ ਨਹੀਂ ਹੋਇਆ ਤਾਰੋ ਨੇ ਭਾਈ ਨੇ ਉੱਧ ਦੇਖਿਆ ਤਾਰੋ ਨੇ ਚੁੱਕ ਕੇ ਲੱਡੂ ਆਪਣੀ ਕੋਰੀ ਨੂੰ ਦੇਤਾ ਭਾਈ ਵੀ ਬੜਾ ਖਚਰਾ ਸੀ ਨਾਲੇ ਮਾਰੀ ਆਖ ਕਹਿੰਦਾ ਇੱਥੇ ਲੱਡੂ ਰੱਖ ਬੀਬੀ ਇੱਥੇ ਲੱਡੂ ਰੱਖ ne mari, آنکھ کہندا ایتھے لگوں رکھ بی durak. ایتھے لگوں तो तो जा रही है आंदी कु आंदी कु चांदी कुड़ी सकलियां बाजार बिचो पेली वीर मापे नित आवणे आवड़े आखी दी है बिछड़ी सहेली वीर मापे नित आवणे आवड़े आखी दी है बिछड़ी सहेली वीर मापे नित आवड़ी ਮੈਂ ਇੱਕ ਹੋਰ ਲੋਲੀ ਸੁਣਾਉਣ ਜਾ ਰਹੀ ਐ ਲੰਮਾ ਮੁੰਡਾ ਨੰਗੇ ਨੰਗੇ ਪੱਖੀ ਵਾਂਗੂ ਚੋਰ ਕੇ ਲੰਮਾ ਮੁੰਡਾ ਲੰਗੇ ਲੰਗੇ ਪੱਖੀ ਨੂੰ ਚੋਰ ਕੇ ਮਾਤਾ ਇਹ ਤਿਹਾਰ ਜਿਸ ਤੱਕ ਜਿੱਦਾਂ ਕਿ ਮੈਡਮ ਨੇ ਦੱਸਿਆ ਅਮਨਪ੍ਰੀਤ ਜੀ ਨੇ ਜਿਸ ਕਰਤੀਆਂ ਉਸ ਕਰਤੀਆਂ ਤੀਆਂ ਦਾ ਤਿਹਾਰ ਸਾਡੇ ਸਾਰੇ ਲਈ ਬਹੁਤ ਖੁਸ਼ੀਆਂ ਭਰਿਆ ਹੁੰਦਾ ਹੈ ਖਾਸ ਕਰਕੇ ਵਿਆਹੀ ਹੋਈਆਂ ਔਰਤਾਂ ਲਈ ਜਿਹੜੀਆਂ ਕੁੜੀਆਂ ਆਪਣੇ ਮੰਨ ਦੀਆਂ ਭਾਵਨਾਵਾਂ ਇਕੱਠੀਆਂ ਹੋ ਕੇ ਬਿਆਖਤ ਕਰਦੀਆਂ ਨੇ ਇੱਕ ਦੂਜੇ ਨਾਲ ਆਪਣੇ ਬਲਬਲੇ ਜਿਹੜੇ ਮਨਾਂ ਦੇ ਸਾਂਝੇ ਕਰਦੀਆਂ ਨੇ ਬਹੁਤ ਹੀ ਵਧੀਆ ਤਿਹਾਰ ਆ ਹੁਣ ਇਹ ਸ਼ਹਿਰਾਂ 'ਚ ਵੀ ਵਧੀਆ ਮਨਾਉਣ ਲੱਗ ਗਏ ਇੱਕ ਵਾਰੀ ਤਾਂ ਇਹ ਤਿਹਾਰ ਆ ਜਿਹੜਾ ਅਲੋਪ ਹੀ ਹੋ ਗਿਆ ਸੀ ਲੋਕ ਮੈਨੂੰ ਤਾਂ ਐਵੇਂ ਲੱਗਦਾ ਸੀ ਕਿ ਭੁੱਲ ਹੀ ਗਏ ਸੀਗੇ ਵੀ ਤੀਆਂ ਵੀ ਹੁੰਦੀਆਂ ਨੇ ਹੁਣ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਪਿੰਡਾਂ ਦੇ ਵਿੱਚ ਤੀਆਂ ਦਾ ਤਿਹਾਰ ਆ ਜਿਹੜਾ ਉਹ ਕਿਵੇਂ ਮਨਾਇਆ ਜਾਂਦਾ ਸੀ ਕੀ ਕਰਦੇ ਸੀਗੇ ਆਪਾਂ ਤੀਆਂ ਦਾ ਤਿਹਾਰਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੂੰ ਲੱਗਦਾ ਹੋਰ ਵੀ ਵਧੀਆ ਤਰੀਕੇ ਨਾਲ ਮਨਾਇਆ ਜਾ ਸਕਦਾ ਹੈ ਥੋੜਾ ਜਿਹਾ ਹੰਬਲਾ ਮਾਰਨ ਦੀ ਲੋੜ ਹੈ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਤੀਆਂ ਦੇ ਤਿਹਾਰ ਤੇ ਆ ਕੇ ਬਹੁਤ ਜ਼ਿਆਦਾ ਧੰਨਵਾਦ ਤੁਸੀਂ ਸਹੀ ਕਹਿਣਾ ਤੁਹਾਨੂੰ ਵੀ ਜਿਹੜੀਆਂ ਔਰਤਾਂ ਨੂੰ ਵਧੀਆ ਪ੍ਰੋਗਰਾਮ ਕਰਨੇ ਚਾਹੀਦੇ ਨੇ ਇੱਥੇ ਹੋ ਕੇ ਇਹ ਮੈਡਮ ਹਰਸ਼ਮਨ ਤੇ ਮੋਨਿਕਾ ਮੈਡਮ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਜਿਹੜਾ ਕਿ ਉੰਨੀ ਬਾੜ ਦੀਆਂ ਸਾਰੀਆਂ ਬੀਬੀਆਂ ਨੂੰ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਅਜਿਹਾ ਪ੍ਰੋਗਰਾਮ ਮਨਾਇਆ ਅਸੀਂ ਚਾਹੁੰਦੇ ਹਾਂ ਵੀ ਸਾਲ ਬਾਅਦ ਇਸ ਤਰ੍ਹਾਂ ਹੀ ਬੀਬੀਆਂ ਪ੍ਰੋਗਰਾਮ ਕਰਦੀਆਂ ਰਹਿਣ ਤਾਂ ਕਿ ਬੀਬੀਆਂ ਨੂੰ ਆਪਣੇ ਸੱਭਿਆਚਾਰ ਵੱਲ ਜੁੜਿਆ ਰਹਿਣਾ ਚਾਹੀਦਾ ਤੇ ਆਰਤਾਂ ਨੂੰ ਆਪਣੇ ਹੱਕਾਂ ਦੀ ਮੰਗਾਂ ਲਈ ਪਤਾ ਹੋਣਾ ਚਾਹੀਦਾ ਕਿ ਸਾਡੇ ਕੀ ਲੋ ਪ੍ਰੋਗਰਾਮ ਹੋਣ ਚਾਹੀਦੇ ਜਿਹੜੀ ਅੰਦਰ ਨਵੀਂ ਇੰਟਰਪ੍ਰਾਈਜ਼ ਦਾ ਪ੍ਰੋਜੈਕਟ ਪੂਰਾ ਕੀਤਾ ਜਾ ਰਿਹਾ ਉਹਨਾਂ ਪਰੇਖੀ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਇਹ ਬੀਬੀਆਂ ਜਿਹੜਾ ਪ੍ਰਾਲਾ ਕੀਤਾ ਵੀ ਛੋਟੀਆਂ ਬੱਚੀਆਂ ਨੂੰ ਨਾਲ ਲੈ ਕੇ ਤਾਂ ਕਿ ਪਤਾ ਲੱਗ ਸਕੇ ਕਿ ਪੰਜਾਬ ਦੀ ਔਰਤਾਂ ਦਾ ਵਿਰਸਾ ਕੀ ਸੀ ਔਰ ਉਹਨਾਂ ਨੇ ਕੀ ਮੇ ਤਿਆਰ ਹੋ ਕੇ ਰਹਿਣੀਆਂ ਤੇ ਪੁਰਾਣੀਆਂ ਇਸ ਕਰਕੇ ਪ੍ਰੋਗਰਾਮ ਰੱਖ ਰਹੇ ਹਾਂ